ਦੋਸਤੋ, ਪਾਪਾ ਦੀਆਂ ਪਰੀਆਂ ਦੀ ਖੌਫਨਾਕ ਡਰਾਈਵਰੀ ਤੁਸੀਂ ਬਥੇਰੀ ਦੇਖੀ ਹੋਣੀ, ਪਰ ਆਹ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਕਿੰਨੀ ਖਤਰਨਾਕ ਡਰਾਈਵਰੀ ਹੈ ਇਹਨਾਂ ਦੀ। ਇੱਕ ਕੁੜੀ ਜਾਂਦੀ ਹੈ ਮਹਿੰਦਰਾ ਦੇ ਸ਼ੋਅਰੂਮ ਦੇ ਵਿੱਚ, ਜੋ ਕਿ ਆਪਣੀ ਥਾਰ ਰੌਕਸ ਲੈਣ ਲਈ ਜਾਂਦੀ ਹੈਗੀ, ਤੇ ਉਹ ਏਜੰਸੀ ਵਾਲਿਆਂ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਕਾਰ ਆਪ ਬਾਹਰ ਕੱਢਾਂਗੀ। ਤੇ ਦੇਖੋ ਦੋਸਤੋ, ਇਹੋ ਤਰੀਕੇ ਨਾਲ ਕਾਰ ਬਾਹਰ ਕੱਢੀ ਹੈਗੀ ਕਿ ਕਾਰ ਮੋਟਰਸਾਈਕਲ ਦੇ ਉੱਪਰ ਪੁੱਠੀ ਕਰਤੀ, ਸ਼ੋਅਰੂਮ ਦੀ ਦੂਸਰੀ ਮੰਜ਼ਿਲ ਦੇ ਉੱਪਰੋਂ ਕਾਰ ਦੀ ਛਾਲ ਮਰਵਾਤੀ ਸਿੱਧੀ ਥੱਲੇ। ਤੇ ਦੇਖ ਲਓ ਦੋਸਤੋ, ਪੱਚੀ ਤੀਹ ਲੱਖ ਦੀ ਨਵੀਂ ਕਾਰ ਸੀਗੀ ਜਿਹੜੀ ਕਿ ਬਿਲਕੁਲ ਕਬਾੜ ਹੋ ਗਈ ਸਿਰਫ ਨਿੱਕੀ ਜਿਹੀ ਗਲਤੀ ਕਰਕੇ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਉਹਨਾਂ ਦੋਸਤਾਂ ਤੱਕ ਜਿਹੜੇ ਨਵੀਂ ਕਾਰ ਲੈਣ ਬਾਰੇ ਸੋਚ ਰਹੇ ਨੇਗੇ। ਸੋ ਦੋਸਤੋ, ਜਦੋਂ ਵੀ ਤੁਸੀਂ ਸ਼ੋਅਰੂਮ ਦੇ ਵਿੱਚ ਕਾਰ ਲੈਣ ਜਾਣੀ ਹੈਗੀ ਤਾਂ ਸ਼ੋਅਰੂਮ ਵਾਲਿਆਂ ਨੂੰ ਹੀ ਕਹੋ ਕਿ ਉਹ ਤੁਹਾਨੂੰ ਕਾਰ ਬਾਹਰ ਕੱਢ ਕੇ ਦੇਣ, ਕਿਉਂਕਿ ਨਿੱਕੀ ਜਿਹੀ ਗਲਤੀ ਕਰਕੇ ਦੇਖ ਲਓ ਤੁਸੀਂ ਕਿੰਨਾ ਕੁ ਵੱਡਾ ਨੁਕਸਾਨ ਹੋਇਆਗਾ। ਨਵੀਂ ਕਾਰ ਸੀ ਜਿਹੜੀ ਇਸ ਟਾਈਮ ਬਿਲਕੁਲ ਮਿੱਟੀ ਹੋ ਗਈ, ਤੋਂ ਜਾਨੀ ਨੁਕਸਾਨ ਹੋਣ ਤੋਂ ਤਾਂ ਰਹਿ ਗਿਆ ਬਚਾ। ਤੇ ਤੁਸੀਂ ਸੋਚੋ ਦੋਸਤੋ, ਜੇਕਰ ਉਹ ਕੁੜੀ ਰੋਡ ਦੇ ਉੱਪਰ ਕਾਰ ਚਲਾਉਂਦੀ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਿਹੜੀ ਜਾਨ ਆ ਉਹ ਖਤਰੇ ਦੇ ਵਿੱਚ ਪਾਉਂਦੀ। ਸੋ ਦੋਸਤੋ, ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਗਾ। ਜਦੋਂ ਵੀ ਤੁਸੀਂ ਕਾਰ ਲੈਣੀ ਆ, ਹਮੇਸ਼ਾ ਸ਼ੋਅਰੂਮ ਵਾਲਿਆਂ ਨੂੰ ਹੀ ਕਹੋ ਕਿ ਉਹ ਤੁਹਾਨੂੰ ਕਾਰ ਏਜੰਸੀ ਦੇ ਵਿੱਚੋਂ ਬਾਹਰ ਕੱਢ ਕੇ ਦੇਣ। ਦੋਸਤੋ, ਦੇਖ ਲਓ ਤੁਸੀਂ, ਨਵੀਂ ਕਾਰ ਸੀ ਜਿਹੜੀ ਦਾ ਇਸ ਟਾਈਮ ਬਿਲਕੁਲ ਖਟਾਰਾ ਬਣਾਤਾ, ਨੁਕਸਾਨ ਵੀ ਕਾਫੀ ਹੋ ਗਿਆ ਤੇ ਹੁਣ ਤਾਂ ਕਾਰ ਰੀਫਰੈਸ਼ ਹੋ ਕੇ ਹੀ ਸਹੀ ਹੋਣੀ ਹੈਗੀ, ਜਿਹਦੇ ਉੱਪਰ ਕਾਫੀ ਖਰਚਾ ਆ ਜਾਣਾ। ਦੇਖ ਲਓ ਤੁਸੀਂ, ਸਿਰਫ ਛੋਟੀ ਜਿਹੀ ਗਲਤੀ ਕਾਰਨ ਕਿੰਨਾ ਵੱਡਾ ਨੁਕਸਾਨ ਹੋ ਗਿਆ ਦੋਸਤੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਕਾਰ ਦਾ ਕਾਫੀ ਹਿੱਸਾ ਤਾਂ ਲਗਭਗ ਖਤਮ ਹੋ ਗਿਆ, ਕਾਰ ਦੀ ਛੱਤ ਬਿਲਕੁਲ ਖਤਮ ਹੋ ਗਈ ਤੇ ਕਾਰ ਦੀ ਬੈਕ ਡਿੱਗੀ ਵੀ ਬਿਲਕੁਲ ਖਤਮ ਹੋ ਗਈ। ਦੇਖੋ ਤੁਸੀਂ, ਹੁਣ ਦੇਖਦੇ ਹਾਂ ਕਾਰ ਦਾ ਨੁਕਸਾਨ ਕੌਣ ਭਰਦਾ ਗਾ, ਕੰਪਨੀ ਵਾਲੇ ਭਰਦੇ ਨੇ ਜਾਂ ਕੁੜੀ ਭਰਦੀ ਹੈਗੀ। ਦੇਖ ਲਓ ਤੁਸੀਂ, ਨਿੱਕੀ ਜਿਹੀ ਗਲਤੀ ਕਾਰਨ ਕਿੰਨਾ ਵੱਡਾ ਨੁਕਸਾਨ ਹੋ ਗਿਆ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿੱਤਰੋ, ਪੇਜ ਨੂੰ ਫੋਲੋ ਕਰ ਲਿਓ।